ਲੈ ਵੀ ਚੋਬਰੋ, ਇਕੱਠੇ ਯਾਰਾਂ ਦੋਸਤਾਂ ਦੀ ਫੀਡਬੈਕ ਵੀ ਦਿੰਨੇ ਆ ਤੇ Fast Gain ਦੇ ਜਿਹੜੇ ਚਰਚੇ ਨੇ ਉਹ ਹੁਣ ਪੂਰੇ ਪੰਜਾਬ ਦੇ ਵਿੱਚ ਹੀ ਹੋ ਗਏ। ਮੈਨੂੰ ਲੱਗਦਾ ਹਰ ਜਿਮ, ਹਰ ਪਿੰਡ ਦੇ ਵਿੱਚ ਤਕਰੀਬਨ Fast Gain ਦੀ ਗੱਲਬਾਤ ਬਣੀ ਪਈ ਆ, ਕਿਉਂਕਿ ਹਰ ਪੇਜ ਦੀ ਪ੍ਰਮੋਸ਼ਨ ਚੱਲੀ ਜਾਂਦੀ ਆ। ਕੋਈ ਇਹਨੂੰ ਚੰਗਾ ਕਹੀ ਜਾਂਦਾ, ਮਾੜਾ ਕਹੀ ਜਾਂਦਾ, ਪਰ ਜਿਹੜੇ ਚੰਗਾ ਮਾੜਾ ਤਾਂ ਇੱਥੋਂ ਪਤਾ ਲੱਗਦਾ। ਇਹ ਆਏ ਨੇ ਵੀਰ ਹੋਣੀ ਆਪਣੇ ਭਾਈ ਅਮਲੋਹ ਤੋਂ, ਠੀਕ ਆ। ਇਹ ਜਮਾਂ ਹੀ ਮਤਲਬ ਦੋਨੇ ਵੀਰ ਆ, ਵੀਰ ਕੈਨੇਡਾ ਤੋਂ ਆਇਆ ਨਾ ਹੁਣ ਜਾ ਕੇ, ਤੇ ਇੱਥੇ ਜਮਾਂ ਹੀ ਇਹ ਜਵਾਕ ਆਏ ਸੀਗੇ ਮੇਰੇ ਕੋਲ। ਤੇ ਵੀਰੇ, ਕਿੰਨੀ ਕਿਲੋ ਦੀ ਗੇਨਿੰਗ ਕਰਤੀ ਤੈਂ?
ਵੀਰੇ, 15-16 ਕਿਲੋ ਦੀ ਗੇਨਿੰਗ ਹੋ ਗਈ।
15-16 ਕਿਲੋ ਦੀ ਗੇਨਿੰਗ। ਵੀਰੇ, ਤੇਰੀ ਗੇਨਿੰਗ ਕਿੰਨੀ ਹੋ ਗਈ? ਠੀਕ। ਇਹ ਬਾਈ ਹੁਣ ਉੱਥੇ ਥੋੜਾ ਗਿਆ ਸੀਗਾ ਤੇ ਦੇਖੋ ਇੱਥੇ ਐਨ ਜਮਾਂ ਹੀ ਸੁੱਕੇ ਜਿਹੇ ਸੀਗੇ ਬਾਈ ਹੋਣੀ ਤੇ ਵਧੀਆ ਐਨ ਆਏ ਨਹੀਂ। ਤੇ ਹੁਣ ਕਿੰਨਵੀਂ ਵਾਰੀ ਆਏ ਆ? ਦੂਜੀ, ਤੀਜੀ ਵਾਰ? ਤੀਜੀ ਵਾਰੀ। ਤੇ ਬਾਈ ਤੈਨੂੰ ਸਾਡੇ ਇਹ ਬਾਈ ਲੈ ਕੇ ਆਏ, ਕਿੰਨੇ ਸਾਲ ਹੋ ਗਏ ਜੁੜੇ ਨੂੰ?
5 ਸਾਲ ਹੋ ਗਏ ਵੀਰੇ।
5 ਸਾਲ ਹੋ ਗਏ। ਜਦੋਂ ਮਤਲਬ ਯਾਰ ਜਿਹੜਾ Fast Gain ਆ ਨਾ, ਇਹਨੇ ਉਹ ਧੱਕ ਪਾਈ ਪਈ ਆ। ਮੈਂ ਕਹਿੰਦਾ 2500 ਲਾਓ, ਇੱਕ ਲੀਵਰ ਡਿਟੌਕਸ ਗਿਫਟ ਮੰਗਾਓ, ਹਫਤਾ ਪਹਿਲਾਂ ਲੀਵਰ ਵਾਲੀ ਖਾਓ, ਲੀਵਰ ਸੈੱਟ ਕਰੋ, ਫਿਰ ਕ੍ਰੀਏਟਿਨ ਨੂੰ ਦੋ ਟਾਈਮ ਇਹ ਚ ਵਰਤੋ, ਸਵੇਰੇ ਸ਼ੇਕ 'ਚ, ਦੁਪਹਿਰੇ ਪਾਣੀ 'ਚ, ਸ਼ਾਮ ਨੂੰ ਪਾਣੀ 'ਚ। ਰਿਜ਼ਲਟ ਫਿਰ ਤੁਹਾਨੂੰ ਇੱਥੋਂ ਤੋਂ ਫਿਰ ਇੱਥੇ ਹੀ ਦਿਖਣੇ ਨੇ। ਤੇ ਅੰਨ੍ਹੇ ਵਾਹ ਫੀਡਬੈਕਾਂ ਅਜੇ ਤੱਕ ਮੇਰੇ ਫੋਨ ਦੇ ਵਿੱਚ ਪਈਆਂ ਨੇ, ਜਿਹੜੀਆਂ ਪਾਉਣ ਤੋਂ ਅਜੇ ਮੇਰੇ ਤੋਂ ਟਾਈਮ ਨਹੀਂ ਲੱਗਿਆ। ਤੇ ਬਾਈ ਹੋਣੀ ਆਏ ਨੇ ਤੀਜੀ ਵਾਰੀ। ਤੀਜੀ ਵਾਰੀ ਆ ਕੇ ਵੀ ਇਹਨਾਂ ਨੇ ਕਿਹਾ ਨਹੀਂ ਵੀ ਸਾਨੂੰ ਉਹ ਡੱਬਾ ਚਾਹੀਦਾ, ਆਹ ਡੱਬਾ ਚਾਹੀਦਾ। ਆ ਕੇ ਸਿੱਧਾ Fast Gain ਮੰਗਣਗੇ, ਕਿਉਂਕਿ ਕੁਆਲਿਟੀ ਦੇ ਕੰਮ ਕਰੇ ਆ। ਇਹ ਉਹੀ ਨਹੀਂ Fast Gain ਬਣਿਆ, ਇਹਨੂੰ ਵੇਚਦੇ ਨੂੰ ਮੈਨੂੰ ਵੀ।